ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਸਾਰੇ ਟਾਈਗਰ ਪੰਜਾਬ ਨਿਊਜ਼ ਦੇਖਣ ਵਾਲੇ ਦਰਸ਼ਕਾਂ ਦਾ ਮੇਰੇ ਅਤੇ ਮੇਰੀ ਪੂਰੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਧੰਨਵਾਦ। ਬਾਕੀ ਰਹੀ ਗੱਲ ਪ੍ਰਦੀਪ ਜੀ, ਤੁਸੀਂ ਜਿਵੇਂ ਸਵਾਲ ਕੀਤਾ ਹੈ ਵੀ ਭਾਈ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਜਿਹੜੇ ਉਹ ਅੱਜ ਕੱਲ੍ਹ ਕਾਫੀ ਵਾਦ ਵਿਵਾਦਾਂ ਦੇ ਵਿੱਚ ਘਿਰੇ ਦਿਖਾਈ ਦੇ ਰਹੇ ਆ।
ਹਾਂਜੀ।
ਉਹਦੇ 'ਚ ਦੇਖੋ ਜੀ, ਕੋਈ ਵੀ ਜਦੋਂ ਕੋਈ ਚੀਜ਼ ਦੁਨੀਆ ਨਾਲੋਂ ਵੱਖਰੀ ਅੱਗੇ ਨਿਕਲ ਕੇ ਆਵੇ ਨਾ, ਉਹਨੂੰ ਸਮੱਸਿਆ ਤਾਂ ਆਉਂਦੀਆਂ ਹੀ ਨੇ। ਦੂਸਰੀ ਗੱਲ, ਉਹ ਇੱਕ ਸਿੱਖ ਲਿਬਾਸ ਦੇ ਵਿੱਚ,
ਠੀਕ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਅਸਲੀ ਭਾਸ਼ਾ ਤੇ ਸ਼ਬਦਾਵਲੀ ਤੇ ਜਿਹੜੇ ਉਹਦੇ ਅਰਥ ਆ,
ਹਾਂਜੀ।
ਉਹਨਾਂ ਮੁਤਾਬਕ ਉਹ ਕਥਾ ਕਰਦੇ ਆ, ਜਿਹੜੇ ਕਿ ਨਵੀਂ ਜਨਰੇਸ਼ਨ ਆ ਉਹਨੂੰ ਕਾਫੀ ਪਸੰਦ ਆਈ। ਤੇ ਦੂਸਰੇ ਪਾਸੇ ਸਾਡਾ ਇੱਕ ਹੈਗਾ ਹੈ ਕਿ ਘੱਟ ਪੜ੍ਹਿਆ ਲਿਖਿਆ ਕਲਚਰ, ਜਿਹੜਾ ਕਿ ਬਾਣੀ ਨਾਲੋਂ ਜਿਹੜਾ ਉਹ ਬਾਣੇ ਨੂੰ ਵੱਧ ਤਰਜੀਹ ਦੇ ਕੇ ਤੇ ਜਾਣੀ ਕਿ ਉਹਦੇ ਵਿੱਚ ਪਖੰਡਵਾਦ ਜ਼ਿਆਦਾ ਜਿਹੜਾ ਉਹ ਲੁਕਿਆ ਬੈਠਾ ਹੈ ਜੀ। ਤੇ ਇਹ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਜਿਹੜੇ ਹੈਗੇ ਆ, ਇਹ ਕਾਫੀ ਲੰਮੇ ਸਮੇਂ ਤੋਂ ਲੈ ਕੇ ਕੁਛ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਹੈਗਾ ਫਲਸਰੂਪ ਆ ਨਾ, ਜਿਹੜਾ ਮਤਲਬ ਵਿਆਖਿਆ ਹੈ ਜੀ, ਉਹ ਬਹੁਤ ਜ਼ਿਆਦਾ ਧਿਆਨ ਨਾਲ ਕਰਨ ਲੱਗਣ ਕਰਕੇ ਤੇ ਉਧਰ ਨੂੰ ਜਿਹੜਾ ਉਹ ਉਹਦੇ ਦੀਵਾਨ ਆ, ਜਿਹੜੀਆਂ ਉਹਦੀਆਂ ਕਥਾਵਾਂ ਜਿਹੜੀ ਉਹ ਆਪਣਾ ਪ੍ਰਚਾਰ ਕਰ ਰਹੇ ਆ, ਉਹ ਬਿਲਕੁਲ ਗਲਤ ਨਹੀਂ ਹੈ, ਹੈ ਉਹ ਠੀਕ। ਪਰ ਇੱਥੇ ਜਿੱਥੇ ਵੀ ਮੁਸ਼ਕਲ ਆਈ ਵੀ ਗੁਰੂ ਨਾਨਕ ਸਾਹਿਬ ਨੂੰ ਵੀ ਜਦੋਂ ਇਹ ਗੁਰਬਾਣੀ ਨੂੰ ਲੈ ਕੇ ਚੱਲਿਆ, ਕਈ ਲੋਕਾਂ ਨੇ ਕੁਛ ਕਿਹਾ ਕਰਾਇਆ, ਕਈਆਂ ਨੇ ਕਈ ਕਿਹਾ ਸੀਗਾ। ਦਰਅਸਲ ਚੀਜ਼ ਇਹ ਸੀ ਵੀ ਗੁਰਬਾਣੀ ਦੇ ਮੁਤਾਬਕ ਉਹ ਬਾਬਾ ਨਾਨਕ ਜੀ ਜਿਹੜੇ ਹੈਗੇ ਆ ਉਹ ਚੱਲਦੇ ਸੀ ਤੇ ਜਿਹੜੇ ਪੰਡਤ ਹੈਗੇ ਸੀ ਉਦੋਂ ਦੇ, ਤੇ ਉਦੋਂ ਤਾਂ ਚਲੋ ਵੀ ਇੱਕ ਰੂਪ ਦੇ ਵਿੱਚ ਹੀ ਪੰਡਤ ਹੈਗੇ ਸੀ ਵੀ ਉਹਨਾਂ ਦਾ ਲਿਬਾਸ ਇੱਕ ਹੀ ਸੀ। ਤੇ ਇੱਥੇ ਜਿਹੜੀ ਅੱਜ ਸਥਿਤੀ ਬਣ ਗਈ ਆ ਨਾ, ਇਸ ਸਥਿਤੀ ਤੇ ਜਿਹੜੇ ਆ ਪੰਡਤ ਜਿਹੜੇ ਆ ਅੱਜ ਵੀ ਉਵੇਂ ਬਰਾਬਰ ਹੀ ਖੜ੍ਹੇ ਆ, ਬਰਾਬਰ ਹੀ ਗੁਰਬਾਣੀ ਆ ਤੇ ਬਰਾਬਰ ਹੀ ਗੁਰਬਾਣੀ ਦੀ ਜਿਹੜੀ ਕਥਾ ਕੀਰਤਨ ਕਰਨ ਵਾਲੇ ਆ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ ਆ।
ਹੁਣ ਇੱਥੇ ਜਿੱਥੇ ਆ, ਉਦੋਂ ਤਾਂ ਇੱਕ ਰੂਪ ਦੇ ਵਿੱਚ ਸੀਗੇ ਜਿਹੜੇ ਵਿਪਰਾ ਵੱਜਦੇ ਆ, ਇਹਨਾਂ ਨੂੰ ਪਖੰਡਵਾਦ ਜਿਹੜੇ ਲੋਕ ਆ, ਇਹਨਾਂ ਨੂੰ ਇਹਨਾਂ ਚ ਗੁਰਬਾਣੀ ਦੇ ਵਿੱਚ ਸਾਡੇ ਕਿਹਾ ਗਿਆ। ਤੇ ਇਹ ਪਖੰਡਵਾਦ ਆ ਜਿਹੜਾ ਉਦੋਂ ਇੱਕ ਰੂਪ ਦੇ ਵਿੱਚ ਸੀ, ਅੱਜ ਇਹ ਬਦਲਵੇਂ ਰੂਪਾਂ ਦੇ ਵਿੱਚ ਆਣ ਕੇ ਤੇ ਚਾਰ ਚੁਫੇਰਿਓਂ ਜਿਹੜਾ ਉਹ ਆਪਣਾ ਤੋਰੀ ਫੁਲਕਾ ਚਲਾਉਣ ਵਾਸਤੇ ਉਹ ਆਪਣਾ ਜਿਹੜਾ ਪਖੰਡਵਾਦ ਕਰ ਰਹੇ ਆ। ਤੇ ਉਹਦੇ ਵਿਰੋਧ ਚ ਗੁਰਬਾਣੀ ਤੇ ਗੁਰਬਾਣੀ ਦੇ ਜਿਹੜੇ ਕੀਰਤਨ ਕਰਦੇ ਆ ਸੰਤ ਰਣਜੀਤ ਸਿੰਘ ਜੀ, ਉਹ ਬਾਣੀ ਵਿਰੁੱਧ ਜਾ ਰਹੀ ਆ। ਇਸ ਕਰਕੇ ਜਿਹੜਾ ਵਿਰੋਧ ਇੰਨਾ ਹੋ ਰਿਹਾ ਇਹਨਾਂ ਦਾ ਹੋ ਰਿਹਾ। ਦੂਸਰੀ ਗੱਲ ਆ, ਜਦੋਂ ਸਾਡੇ ਕਿਸੇ ਵੀ ਧਰਮ ਦੇ ਵਿੱਚ ਸਿਆਸਤ ਆ ਵੜੇ ਨਾ, ਮੇਨ ਗੱਲ ਵੱਲ ਮੈਂ ਤੁਹਾਨੂੰ ਲੈ ਕੇ ਜਾਨਾ ਹੈ ਵੀ ਉਦੋਂ ਜਿਹੜੇ ਇਹ ਧਾਰਮਿਕ ਲੋਕ ਹੁੰਦੇ ਆ ਨਾ ਜੀ, ਇਹ ਸਿਆਸਤ ਤੋਂ ਬਹੁਤ ਦੂਰ ਜਾ ਚੁੱਕੇ ਹੁੰਦੇ ਆ ਜੀ। ਇਹ ਉੱਥੇ ਜਾ ਕੇ ਜਿੱਥੇ ਸਿਰ ਨੂੰ ਵਰਤਣਾ ਹੁੰਦਾ ਹੈ ਨਾ, ਉੱਥੇ ਇਕੱਲਾ ਸਿਰ ਨੂੰ ਨਿਵਾ ਕੇ ਹੀ ਡੰਗ ਸਾਰ ਲੈਂਦੇ ਆ, ਸਿਰ ਦੀ ਵਰਤੋਂ ਨਹੀਂ ਕਰਦੇ ਵੀ ਸਿਰ ਨੂੰ ਵਰਤ ਕੇ ਇਹਦੇ ਵਿੱਚ ਲਿਖਿਆ ਪੜ੍ਹਿਆ ਜਾਵੇ ਵੀ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਕੀ ਕੀ ਸੰਕੇਤ ਦਿੱਤੇ ਆ ਜ਼ਿੰਦਗੀ ਜਿਊਣ ਵਾਸਤੇ। ਉੱਧਰ ਜਾਣ ਦੀ ਬਜਾਏ ਅਸੀਂ ਨਾ ਲੋਕ ਪ੍ਰਥਾ ਕਰਦੇ ਵੀ ਤੂੰ ਵੀ ਸਿਰ ਨਿਵਾ, ਮੈਂ ਵੀ ਸਿਰ ਨਿਵਾ, ਅਸੀਂ ਇੱਕ ਚਾਲ ਬਣਾ ਲਈ। ਉਹ ਚਾਲ ਚੱਲੀ ਜਾਂਦੀ ਆ, ਪਰ ਜਿਹੜੀ ਗੱਲ ਵਿਚਲੀ ਆ ਕਹਿਣ ਵਾਲੀ, ਨਾ ਤਾਂ ਉਹ ਕੋਈ ਕਹਿਣ ਦੀ ਜੁਰਤ ਰੱਖਦਾ, ਜਿਵੇਂ ਸੰਤ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਜੁਰਤ ਰੱਖਦੇ ਆ, ਤੇ ਨਾ ਕੋਈ ਅੱਗੇ ਸੁਣਨ ਦੀ ਰੱਖਦਾ। ਜਿਹੜਾ ਸੁਣਦਾ ਉਹ ਫਿਰ ਉਹਨਾਂ ਦਾ ਪਰਪੱਕ ਹੈਗਾ ਹੀ ਆ ਜੀ। ਇਹ ਇੱਕ ਨਹੀਂ ਗਾ ਜੀ, ਕਈ ਗੱਲਾਂ ਰਲ ਮਿਲ ਕੇ ਜਿਹੜੇ ਆ ਨਾ, ਇਹਨਾਂ ਨੂੰ ਇਹਦਾ ਤੋਰੀ ਫੁਲਕਾ ਬੰਦ ਹੁੰਦਾ ਦਿਖਾਈ ਦੇਖ ਕੇ ਇਹ ਇਕੱਠੇ ਹੋ ਕੇ ਬੂ ਪਾਰਿਆ ਕਰਕੇ ਜਿਹੜੇ ਆ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਹੀ ਉਹਦਾ ਵਿਰੋਧ ਕਰ ਰਹੇ ਆ। ਤੇ ਦੂਸਰੇ ਪਾਸੇ ਉਦੋਂ ਵਿੱਚ ਸਿਆਸਤ ਨੂੰ ਮੈਨੂੰ ਲੱਗਦਾ ਹੈ ਵੀ ਮੌਕਾ, ਇਹ ਲੋਕ ਬਹੁਤ ਸ਼ਰਾਰਤੀ ਹੁੰਦੇ ਆ। ਜਦੋਂ ਕਿਸੇ ਦੇ ਘਰ 'ਚ, ਕਿਸੇ ਦੇ ਪਿੰਡ 'ਚ, ਕਿਸੇ ਦੇ ਸ਼ਹਿਰ ਦੇ ਵਿੱਚ ਕੋਈ ਚੀਜ਼ ਹੋਵੇ ਨਾ, ਇਹਨਾਂ ਨੂੰ ਨਾ ਬੁਲਾਓ, ਇਹ ਸਿਆਸੀ ਲੋਕ ਜਿਹੜੇ ਤਾਂ ਵੀ ਚਲੇ ਜਾਂਦੇ ਆ। ਇਹ ਐਡੀ ਇੱਕ ਆਦਤ ਬਣੀ ਹੁੰਦੀ ਆ ਇਹਨਾਂ ਦੀ। ਅੱਛਾ, ਇਸ ਕਰਕੇ ਜਿਹੜੇ ਹੁਣ ਇਸ ਧਰਮ ਦੇ ਵਿੱਚ ਇੱਥੇ ਵੀ ਸਿਆਸਤ ਆ ਚੁੱਕੀ ਆ। ਇਹ ਜਿੰਨੇ ਹੁਣ ਪਰਜਾ ਜਿਹੜੇ ਲੋਕ ਆ, ਜਿਹੜੇ ਕਿ ਸਰੋਤੇ ਆ, ਉਹ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ ਅਟੈਚ ਆ। ਅੱਛਾ, ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਇਹ ਦਿਖਾਈ ਦੇ ਰਿਹਾ ਹੈ ਵੀ ਸਰਸੇ ਵਾਲੇ ਬਾਬੇ ਵਾਂਗੂ ਕੁਛ ਨਾ ਕੁਛ ਵਿੰਗਾ ਟੇਢਾ ਕਰਕੇ ਨਾ ਤੇ ਸਾਰੀ ਵੋਟ ਆ ਜਿਹੜੀ ਉਹ ਇੱਧਰ ਪੈਣ ਦੇ ਚਾਂਸ ਦੇ ਨਾਲ ਇਹਨੂੰ ਅਰੈਸਟ ਵੀ ਕੀਤਾ ਜਾਊਗਾ, ਇਹਨੂੰ ਛੱਡਿਆ ਵੀ ਜਾਊਗਾ, ਛੁੱਟੀਆਂ ਵੀ ਮਿਲਣਗੀਆਂ, ਪਰ ਉਵੇਂ ਮਿਲਣਗੀਆਂ ਜਿਵੇਂ ਸਰਸੇ ਵਾਲੇ ਨੂੰ ਮਿਲਦੀਆਂ। ਤੇ ਸਿਰਫ ਸਰਸੇ ਵਾਲੇ ਦੀ ਵੀ ਵੋਟ ਬੈਂਕ ਤੇ ਹੀ ਅੱਖ ਸੀ ਤੇ ਸੰਤ ਰਣਜੀਤ ਸਿੰਘ ਦੇ ਵੀ ਵੋਟ ਬੈਂਕ ਤੇ ਅੱਖ ਆ। ਦੂਸਰੀ ਗੱਲ ਰਹੀ ਵੀ ਜਿਨ੍ਹਾਂ ਦੇ ਕਾਰਨ ਅੱਜ ਇਹ ਮਾਹੌਲ ਪੈਦਾ ਹੋ ਰਿਹਾ ਹੈ, ਉੱਥੇ ਅੱਜ ਇਸ ਰਣਜੀਤ ਸਿੰਘ ਨੂੰ ਨਹੀਂ, ਕੱਲ੍ਹ ਨੂੰ ਕਿਸੇ ਵੀ ਰਣਜੀਤ ਸਿੰਘ ਨੂੰ ਇੱਥੇ ਪ੍ਰਚਾਰ ਨਹੀਂ ਕਰਨ ਦਿੱਤਾ ਜਾਊਗਾ, ਕਿਉਂਕਿ ਜੇਕਰ ਐਡੇ ਐਡੇ ਵੱਡੇ ਬੰਦਿਆਂ ਨੂੰ ਹੀ, ਪ੍ਰਚਾਰਕਾਂ ਨੂੰ ਹੀ ਇਸ ਤਰ੍ਹਾਂ ਤੰਗ ਪਰੇਸ਼ਾਨ ਕਰਕੇ ਤੇ ਆਪਦੇ ਦਾਇਰੇ 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸਿਆਸੀ ਲੋਕਾਂ ਵੱਲੋਂ, ਪਖੰਡਵਾਦ ਜਿਨ੍ਹਾਂ ਨੇ ਪੈਦਾ ਕਰਕੇ ਆਪਦਾ ਫਾਇਦਾ ਖੱਟਣਾ ਹੈ। ਤੇ ਜਿਹੜੇ ਛੋਟੇ-ਮੋਟੇ ਪ੍ਰਚਾਰਕ ਆ, ਉਹ ਤਾਂ ਬਹੁਤ ਛੇਤੀ ਉਹਨਾਂ ਨੂੰ ਜਿਹੜੀਆਂ ਸਰਕਾਰਾਂ ਨੇ, ਉਹ ਕਾਬੂ ਕਰਕੇ ਤੇ ਆਪਣੀ ਨਕੇਲ ਪਾ ਕੇ ਜਿੱਧਰ ਮਰਜ਼ੀ ਮੋੜੀ ਜਾਣਗੀਆਂ। ਅੱਗੇ ਮੈਂ ਉਂਗਲਾਂ ਤੇ ਗਿਣਦਿਆਂ, ਨਾਂ ਨਹੀਂ ਮੈਂ ਲੈਣਾ ਚਾਹੁੰਦਾ, ਕਿਉਂਕਿ ਮੈਨੂੰ ਇਸ ਚੀਜ਼ ਦਾ ਪਤਾ ਹੈ ਵੀ ਸਮਾਜਿਕ ਤੌਰ ਤੇ ਜਿਹੜਾ ਹੈਗਾ ਏ, ਇਹਨਾਂ ਦਾ ਵਿਰੋਧ ਕਰਨ ਦਾ ਆਪਣੇ ਲੋਕਾਂ ਕੋਲੇ ਸਮਾਂ ਹੈ ਨਹੀਂ ਗਾ ਜੀ। ਹੁਣ ਅਸੀਂ ਕੰਮ ਕਰੀਏ ਜਾਂ ਅਸੀਂ ਇਹਨਾਂ ਦੇ ਕਿੰਤੂ ਪਰੰਤੂ ਜਾਂ ਅਸੀਂ ਇਹਨਾਂ ਨੂੰ ਰਿਪਲਾਈ ਕਰਕੇ ਇਹਨਾਂ ਦੇ ਜਵਾਬ ਦਈਏ। ਇਸ ਕਰਕੇ ਇਹ ਵੀ ਭੁੱਲ ਜਾਣ ਵੀ ਇਹ ਸਾਰੀਆਂ ਮੁਸ਼ਕਲਾਂ ਨਾ ਸਾਰੇ ਬੰਦਿਆਂ ਤੇ ਆਉਣੀਆਂ ਨੇ, ਜੇਕਰ ਇਹਨੂੰ ਅਸੀਂ ਸੋਚ ਸਮਝ ਕੇ ਹੈਂਡਲ ਨਾ ਕੀਤਾ ਇਸ ਕੇਸ ਨੂੰ ਤਾਂ। ਇਹ ਕੁੱਲ ਮਿਲਾ ਕੇ ਜਿਹੜਾ ਇਹ ਸਿਆਸੀ ਡਰਾਮਾ ਹੈ, ਕਿਉਂਕਿ ਅੰਮ੍ਰਿਤਸਰ ਸਾਹਿਬ ਤੋਂ ਜਦੋਂ ਸੁਖਬੀਰ ਬਾਦਲ ਨੂੰ ਇਹਨਾਂ ਨੇ ਮਾਫ ਕਰ ਦਿੱਤਾ, ਗਲਤੀਆਂ ਮੰਨ ਕੇ ਵੀ ਮਾਫ ਕਰਤਾ, ਹਾਲਾਂ ਸਹੀ ਜਿਹੜੀ ਇਨਸਾਫ ਸੀ ਉਹ ਤਾਂ ਚਾਹੀਦਾ ਸੀ ਵੀ ਕਾਨੂੰਨੀ ਕਾਰਵਾਈ ਕਰਕੇ, ਜਦੋਂ ਉਹ ਸਾਡੇ ਸਮਾਜ 'ਚ ਰਹਿੰਦਾ, ਸਾਡੇ ਸਿਸਟਮ 'ਚ ਆ, ਜਦੋਂ ਉਹਨੇ ਅਪਰਾਧ ਮੰਨ ਲਏ ਸੀ, ਫਿਰ ਉਹਨੂੰ ਸੇਵਾ ਲਾਉਣ ਦੀ ਬਜਾਏ ਸੀ ਉਹਦੇ ਤੇ ਪੁਲਿਸ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਸੀ।
ਚਾਹੀਦੀ ਸੀ।
ਇਸ ਕਰਕੇ ਪੁਲਿਸ ਕਾਨੂੰਨੀ ਕਾਰਵਾਈ ਕਰ ਨਹੀਂ ਸਕੀ। ਅੰਨ੍ਹਾ ਵੰਡੇ ਸੀਰਨੀਆਂ, ਮੁੜ ਮੁੜ ਆਪਣਿਆਂ ਨੂੰ ਦੇ। ਅੱਛਾ, ਉਹ ਸੀਰਨੀਆਂ ਤਾਂ ਵੰਡ ਲਈਆਂ। ਹੁਣ ਜਦੋਂ ਉਹ ਰੌਲਾ ਪੈ ਗਿਆ ਲੋਕਾਂ 'ਚ, ਖਿੱਲੀ ਉੱਡਣ ਲੱਗ ਗਈ ਇਸ ਚੀਜ਼ ਦੀ। ਇਹ ਸਾਰਾ ਸੋਚਿਆ ਸਮਝਿਆ ਮੁੜ ਕੇ ਨੌਟੰਕੀ ਢੰਗ ਇਹ ਖੇਡਿਆ ਵੀ ਉਸ ਗੱਲ ਵੱਲੋਂ ਲੋਕਾਂ ਦਾ ਧਿਆਨ ਹਟਾਉਣ ਲਈ। ਹੁਣ ਇਹ ਬੋਲਦਾ ਸੀ, ਇਹਦੀ ਜ਼ਬਾਨ ਤੇ ਲੋਕਾਂ ਦਾ ਧਿਆਨ ਖਿੱਚਣ ਵਾਸਤੇ, ਇਹਦੀ ਜ਼ਬਾਨ ਬੰਦ ਕਰਨ ਵਾਸਤੇ, ਲੋਕਾਂ ਦਾ ਧਿਆਨ ਖਿੱਚਣ ਵਾਸਤੇ ਜਿਹੜਾ ਇਹ ਕੁੱਲ ਸਾਜ਼ ਬਾਜ਼ ਹੋ ਕੇ ਕੇਂਦਰ ਸਰਕਾਰ ਨਾਲ, ਇਹ ਤਿੰਨ ਯੂਨਿਟਾਂ ਕੰਮ ਕਰਦੀਆਂ ਤੇ ਪੰਜਾਬ ਦੀਆਂ ਪਾਰਟੀਆਂ ਵੀ ਕੰਮ ਕਰਦੀਆਂ, ਕੇਂਦਰ ਵਿੱਚ ਵਿੱਚ ਵਾਲੇ ਆਪਣਾ ਦਾਅ ਲਾ ਕੇ ਤੇ ਉਹ ਕਾਨੂੰਨ ਰਾਹੀਂ ਜਿਹੜਾ ਵੀ ਉਹਨੂੰ ਉਲਝਾਉਣਾ ਚਾਹੁੰਦੇ ਆ, ਕਿਉਂਕਿ 2012 ਦੇ ਵਿੱਚ ਇਹ ਮਸਲਾ ਉੱਠਿਆ ਸੀ, ਇੰਨੇ ਚਿਰ ਤੱਕ ਪਰਿਵਾਰ ਕਿੱਥੇ ਗਿਆ? ਦੂਸਰੇ ਪਾਸੇ ਇਹ ਵੀ ਪਤਾ ਲੱਗਿਆ ਵੀ ਜਦੋਂ ਆਏ ਸਾਰੇ ਪਰਿਵਾਰ ਨੇ ਉਹ ਲਿਖ ਕੇ ਦੇ ਦਿੱਤਾ ਵੀ ਉਸ ਸਮੇਂ ਦੇ ਵਿੱਚ ਕੋਈ ਵੀ ਸੰਤ ਰਣਜੀਤ ਸਿੰਘ ਦੇ ਖਿਲਾਫ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ। ਅੱਛਾ, ਦੂਸਰੇ ਪਾਸੇ ਵੀ ਕੋਈ ਡਾਕਟਰੀ ਰਿਪੋਰਟ ਨਹੀਂ ਆਈ, ਕੋਈ SHO ਦੀ ਰਿਪੋਰਟ ਨਹੀਂ ਆਈ, ਕੋਈ ਕੁਝ ਨਹੀਂ ਹੋਇਆ। ਇਸ ਕਰਕੇ ਉਦੋਂ ਇਹ ਕੇਸ ਜਿਹੜਾ ਉਹ ਫਾਈਲ ਨਹੀਂ ਸੀ ਹੋਇਆ। ਅੱਛਾ, ਸਾਡੀਆਂ ਇੱਥੇ ਮੈਂ ਇੱਕ ਇਹ ਵੀ ਗੱਲ ਕਹਿਣੀ ਚਾਹੁੰਦਾ ਹਾਂ ਵੀ ਜਿਹੜੇ ਹੁਣ ਐਵੇਂ ਸਿਆਸੀ ਬਾਜ਼ੀ ਚ ਆ ਕੇ, ਖਹਿਬਾਜ਼ੀ ਚ ਸਾਡੇ ਲੋਕ ਜਿਹੜੇ ਆ ਜਾਂ ਤਾਂ ਲਾਲਚੀ ਹੋ ਜਾਂਦੇ ਆ ਜਾਂ ਪਾਵਰਫੁੱਲ ਹੋਣ ਲਈ ਬਹੁਤ ਡਰਾਮੇ ਕਰਦੇ ਆ। ਇਹ ਸਾਰਾ ਕੁਝ ਕੁੱਲ ਮਿਲਾ ਕੇ ਇਸ ਤਰ੍ਹਾਂ ਜਿਹੇ ਦੇ ਮੂਡ ਦੇ ਵਿੱਚ ਹੀ ਇੱਕ ਉਲਝਾਉਣ ਲਈ ਕੀਤਾ ਗਿਆ, ਉਹਦੇ ਮਾਨਸਿਕ ਤੌਰ ਤੇ ਸੱਟ ਮਾਰਨ ਵਾਸਤੇ, ਜਿਹੜੇ ਉਹਦੇ ਪੈਰੋਕਾਰ ਆ ਉਹਨਾਂ ਨੂੰ ਉਹਦੇ ਮਗਰੋਂ ਖਦੇੜਨ ਵਾਸਤੇ। ਪਰ ਜਿਹਦਾ ਵਿਸ਼ਵਾਸ ਬੱਝ ਗਿਆ ਜਿੱਥੇ, ਉੱਥੋਂ ਨਹੀਂ ਟੁੱਟਦਾ। ਜਿਸ ਤਰ੍ਹਾਂ ਕਰਕੇ ਅੱਜ ਸਰਸੇ ਵਾਲੇ ਦਾ ਵੀ ਵਿਸ਼ਵਾਸ ਲੋਕਾਂ ਦੇ ਮਨਾਂ 'ਚ ਹੈਗਾ। ਸਰਕਾਰਾਂ ਨੇ ਕਿੰਨਾ ਕੁਝ ਕੀਤਾ ਤੇ ਅੱਜ ਵੀ ਫੇਰ ਢੀਠਾਂ ਵਾਂਗੂ ਵੋਟਾਂ ਲੈਣ ਲਈ ਕਦੇ ਜ਼ਮਾਨਤ ਤੇ ਬਾਹਰ ਲੈ ਆਉਂਦੇ, ਕਦੇ ਪਰੋਲ ਤੇ, ਕਿਉਂਕਿ ਲੋਕ ਉਹਦੇ ਨਾਲ ਟੁੱਟੇ ਨਹੀਂ। ਇਹਨਾਂ ਨੂੰ ਲੋਕਾਂ ਦੀ ਜ਼ਰੂਰਤ ਸੀ, ਜਦੋਂ ਉਧਰ ਨੂੰ ਚੱਲੇ ਨਹੀਂ ਸੂਤ ਆਇਆ, ਮੁੜ ਕੇ ਹੁਣ ਪਰੋਲਾਂ ਰਾਹੀਂ ਉਹਨੂੰ ਆਪਣੇ ਮਗਰ ਲਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਕੁੱਲ ਮਿਲਾ ਕੇ ਜਿਹੜੀਆਂ ਸਿਆਸੀ ਸਰਗਰਮੀਆਂ ਹੈ ਨਾ, ਉਹ ਬੇਕਾਰ ਹੋ ਚੁੱਕੀਆਂ। ਇਸ ਕਰਕੇ ਕੋਈ ਨਾ ਕੋਈ ਸਿਆਸੀ ਲੋਕ ਜਿਹੜੇ ਉਹ ਨਵਾਂ ਪ੍ਰਾਪਾਗੰਡਾ ਬੰਨ੍ਹ ਕਰਕੇ ਤੇ ਅਜਿਹੇ ਢੰਗ ਨਾਲ ਆਉਣ ਵਾਲੀ ਜਿਹੜੀ ਕੇਂਦਰ 'ਚ ਸਰਕਾਰ ਬਣਨ ਵਾਲੀ, ਖਾਸ ਕਰਕੇ ਬੀਜੇਪੀ, ਇਹ ਖਾਸ ਕਰਕੇ ਬੀਜੇਪੀ ਜਿਹੜੀ ਇਹ ਪਖੰਡਵਾਦ ਤੇ ਜਿਹੜਾ ਇਹ ਪ੍ਰਥਾ ਹੈ, ਇਹ ਡੇਰਾਵਾਦ ਆ ਜਿਹੜਾ, ਇਹ ਉਸ ਚੀਜ਼ 'ਚ ਜ਼ਿਆਦਾ ਲੋਕਾਂ ਨੂੰ ਉਲਝਾ ਕੇ ਤੇ ਆਪਣਾ ਵੋਟ ਬੈਂਕ ਜਿਹੜਾ ਉਹ ਪੱਕਾ ਕਰਨਾ ਚਾਹੁੰਦੇ ਆ।
ਬੀਜੇਪੀ।
ਬਾਕੀ ਦੀ ਗੱਲ ਰਹੀ, ਜਦੋਂ ਪਹਿਲਾਂ ਹੀ ਜਿਹੜਾ ਸਾਡਾ ਕਾਨੂੰਨ ਆ ਉਹਦੇ ਮੁਤਾਬਕ SHO ਥਾਣਿਆਂ ਦੇ ਉਦੋਂ ਦੇ ਜਿਹੜੇ ਮੌਕੇ ਦੇ ਆਲਾ ਅਫਸਰ ਸੀਗੇ, ਉਹਨਾਂ ਨੇ ਸਾਰੀ ਕਾਰਵਾਈ ਪ੍ਰੋਪਰ ਪੂਰੀ ਕਰਕੇ ਇਹ 174 ਦੀ ਕਾਰਵਾਈ ਕਰ ਦਿੱਤੀ। ਤੇ ਇਹ ਨਹੀਂ ਹੁਣ ਸਾਜ਼ਿਸ਼ ਦਾ ਪਤਾ ਲੱਗਦਾ ਵੀ ਉਸ ਪਰਿਵਾਰ ਨੂੰ ਕਿਸ ਚੀਜ਼ ਦੇ, ਕਿਸ ਕਾਰਨ, ਦਬਾਅ ਕਾਰਨ, ਲਾਲਚ ਕਾਰਨ, ਕਿਸ ਕਾਰਨ ਹਾਈ ਕੋਰਟ 'ਚ ਰੇਟਾਂ ਪਈਆਂ, ਰੇਟਾਂ ਪੈਣ ਤੋਂ ਬਾਅਦ 'ਚ ਆਹ ਚੀਜ਼ਾਂ ਜਿਹੜੀਆਂ ਉਲਝ ਕੇ ਆ ਗਈਆਂ। ਪਰ ਇਹਦੇ ਵਿੱਚ ਕੋਈ ਸੱਚਾਈ ਨਹੀਂ ਹੈ। ਜੇ ਇਕੱਲੇ ਰਣਜੀਤ ਸਿੰਘ ਦੇ ਮਨ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰਨ ਦੇ ਨਾਲ ਤੇ ਲੋਕਾਂ ਦੇ ਮਨਾਂ 'ਚ ਠੇਸ ਨਹੀਂ ਪਹੁੰਚਣੀ, ਉਹ ਤਾਂ ਸਗੋਂ ਉਹ ਦਿਨ ਦੁੱਗਣੀ ਰਾਤ ਚੌਗਣੀ ਕਰਕੇ ਲੋਕ ਜਿਹੜੇ ਆ ਉਹ ਉਧਰ ਨੂੰ ਜਾਂਦੇ ਹੁੰਦੇ ਆ ਜੀ।
ਅੱਛਾ ਜੀ, ਇੱਕ ਸਵਾਲ, ਵੈਸੇ ਤਾਂ ਤੁਸੀਂ ਅੱਗੇ ਗੱਲ ਕੀਤੀ, ਪਰ ਵਿਸਤਾਰ ਪੂਰਵਕ ਜਿਹੜਾ ਹੈਗਾ ਦਰਸ਼ਕਾਂ ਨੂੰ ਹੋਰ ਦੱਸ ਦਿਓ।
ਜੀ।
ਮੈਂ ਤੁਹਾਨੂੰ ਇੱਕ ਸਵਾਲ ਇਹ ਕਰਦਾ ਵੀ ਇਹਦੇ ਪਿੱਛੇ ਸਿਆਸਤ ਹੈ, ਸਿਆਸਤ ਘੜੀ ਹੈ, ਸਿਆਸਤਦਾਨਾਂ ਦਾ ਹੀ ਇਹ ਕੰਮ ਹੈ ਜਿਹੜਾ ਕਿ ਰਣਜੀਤ ਸਿੰਘ ਤੇ ਦੁਬਾਰਾ ਇਹ ਮਸਲਾ ਜਿਹੜਾ ਖੜ੍ਹਾ ਕਰਤਾ। ਇਹਦੇ ਬਾਰੇ ਦੱਸੋ ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਜਿਹੜੀਆਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਵਿਸਥਾਰ ਨਾਲ ਦੱਸਦਾ ਹਾਂ ਵੀ ਜਿੰਨੀਆਂ ਮਰਜ਼ੀ ਸਿਆਸੀ ਪਾਰਟੀਆਂ ਹੋਣ, ਵੀ ਇਹ ਹੈ ਸਾਰੀਆਂ ਇੱਕੋ ਆ। ਇਹ ਕੁੜਮਾਚਾਰੀ ਆ, ਕੋਈ ਕਿਸੇ ਦੀ ਕਿਸੇ ਨਾਲ ਰਿਸ਼ਤੇਦਾਰੀ, ਕਿਸੇ ਦੀ ਕਿਸੇ ਨਾਲ ਰਿਸ਼ਤੇਦਾਰੀ, ਕਿਸੇ ਨਾਲ ਕਿਸੇ ਦਾ ਕੋਈ ਵੱਟ ਸਾਂਝੀ, ਗੁਆਂਢ ਸਾਂਝਾ। ਲੋਕ ਇਹਨਾਂ ਦੇ ਜ਼ਰੂਰ ਹੈਗੇ ਆ ਪਾੜ ਕੇ, ਪਰ ਇਹ ਲੋਕਾਂ ਦੇ ਕੁਛ ਨਹੀਂ ਲੱਗਦੇ, ਇਹਨਾਂ ਨੂੰ ਆਪਣੇ ਆਪ ਨਾਲ ਮਕਸਦ ਆ। ਤੇ ਜਿੰਨੀਆਂ ਵੀ ਪਾਰਟੀਆਂ ਨੇ, ਇਹ ਸਾਰੀਆਂ ਇੱਕ ਨੇ। ਜੇ ਵੀ ਕੋਈ ਬੰਦਾ ਕਿਸੇ ਵੀ ਇਸ ਤਰ੍ਹਾਂ ਦਾ ਜਿਹੜਾ ਉਹ ਸਾਇੰਟਿਸਟ ਢੰਗ ਦੇ ਨਾਲ ਕੰਮ ਕਰਦਾ ਹੈ, ਉਹਨੂੰ ਇਹਨਾਂ ਨੇ ਸਿਰ ਨਹੀਂ ਚੁੱਕਣ ਦੇਣਾ, ਉਹਨੂੰ ਇਸ ਤਰ੍ਹਾਂ ਹੀ ਦਬਾਉਂਦੀਆਂ ਰਹਿਣਗੀਆਂ। ਜਦੋਂ ਤੁਸੀਂ ਦੇਖ ਲਓ ਵੀ ਸਭ ਤੋਂ ਪਹਿਲਾਂ ਖੋਜਾਂ ਹੋਈਆਂ, ਜਿਸ ਵੀ ਬੰਦੇ ਨੇ ਖੋਜ ਕਰਕੇ, ਵਿਗਿਆਨੀ ਨੇ ਜਾਂ ਵਿਅਕਤੀ ਨੇ ਖੋਜ ਕਰਕੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਆ, ਉਦੋਂ ਦੇ ਟਾਈਮ 'ਚ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਨੇ ਵੀ ਤੁਸੀਂ ਰੱਬ ਤੋਂ ਭੜਕਾ ਕੇ ਲੋਕਾਂ ਨੂੰ ਦੂਜੇ ਪਾਸੇ ਨੂੰ ਲੈ ਕੇ ਜਾਂਦੇ ਹੋ। ਇਹੀ ਗੱਲ ਅੱਜ ਸੰਤ ਰਣਜੀਤ ਸਿੰਘ ਦੀ ਗੱਲ ਆ ਵੀ ਉਹ ਝੂਠ ਫਰੇਬ ਤੋਂ ਸਾਈਡ ਤੇ ਕਰਕੇ ਲੋਕਾਂ ਨੂੰ ਸਹੀ ਗੁਰਬਾਣੀ ਦੀ ਗੱਲ ਦਿਮਾਗ 'ਚ ਬਹਾ ਕੇ ਤੇ ਬੰਦੇ ਦੇ ਵਿੱਚੋਂ ਹੀ ਪ੍ਰਮਾਤਮਾ ਨੂੰ ਪੈਦਾ ਕਰਨ ਦੀਆਂ ਜਿਹੜੀਆਂ ਉਹ ਦਲੀਲਾਂ ਜਿਹੜੀਆਂ ਉਹ ਪੈਦਾ ਕਰਕੇ ਤੇ ਸਮਾਜ ਦੇ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਸਭ ਕੁਝ ਬੀਜੇਪੀ ਉਹ ਵੀ, ਕਾਂਗਰਸ ਉਹ ਵੀ, ਖੇਤਰੀ ਪਾਰਟੀਆਂ ਉਹ ਵੀ, ਇਹ ਸਭ ਕੁਝ ਇੱਕ ਹੀ ਆ। ਜਿਵੇਂ ਇੱਕੇ ਦਰਖਤ ਨੂੰ ਫਲ ਲੱਗ ਜਾਂਦੇ, ਕੋਈ ਕਿਸੇ ਟਾਹਣੀ ਨਾਲ ਲਮਕੀ ਜਾਂਦਾ, ਕੋਈ ਕਿਸੇ ਨਾਲ, ਕੋਈ ਕਿਸੇ ਨਾਲ। ਜੇ ਤਾਂ ਕੋਈ ਸੂਰਜ ਇੱਧਰਲੇ ਪਾਸੇ ਆ, ਉਹ ਇੱਧਰੋਂ ਚਮਕਦਾ, ਜੇ ਸੂਰਜ ਇੱਧਰਲੇ ਪਾਸੇ, ਉਹ ਇੱਧਰੋਂ ਚਮਕਦਾ, ਜੇ ਇੱਧਰਲੇ ਇੱਧਰੋਂ। ਉਹ ਇਹ ਚੱਲ ਰਿਹਾ ਆਪਦੀ ਚਮਕ ਦਮਕ ਨਾਲ। ਤੇ ਜਿੰਨਾ ਕੁ ਕਿਸੇ ਦਾ ਜ਼ੋਰ ਆ, ਉਹ ਲਾਉਂਦੇ ਸਾਂਝਾ ਹੀ ਨੇ, ਇਕੱਠਾ ਹੀ ਲਾਉਂਦੇ ਆ ਵੀ ਕੋਈ ਚੀਜ਼ ਅੱਗੇ ਨਾ ਆ ਜਾਵੇ।
ਹਾਂਜੀ।
ਇਹ ਕਰਦੇ ਇਹੀ ਸਭ ਕੁਛ ਆ। ਸਿਆਸੀ ਪਾਰਟੀਆਂ ਕੁਛ ਨਹੀਂ, ਅਲੱਗ-ਅਲੱਗ ਕੁਛ ਨਹੀਂ ਗਾ, ਇਹ ਇੱਕੋ ਹੀ ਨੇ ਸਾਰੀਆਂ। ਤੇ ਇਹ ਵਿਗਿਆਨਕ ਤੌਰ ਤੇ ਜਿਹੜਾ ਉਹ ਕਰ ਰਿਹਾ ਹੈ, ਉਹ ਚੰਗਾ ਨਹੀਂ ਲੱਗਦਾ। ਜੇਕਰ ਇਸ ਤਰ੍ਹਾਂ ਫਿਰ ਧੱਕਾ ਹੀ ਕਰਨਾ ਹੈ, ਮੰਨ ਲਓ ਫਿਰ ਆਹ ਜਿਹੜੇ ਸਾਇੰਸ ਵਿਦਿਆਲੇ ਸਾਰੇ ਬੰਦ ਕਰ ਦਿਓ, ਫਿਰ ਉਹਨਾਂ 'ਚ ਵੀ ਤਾਂ ਇਹੀ ਕੁਛ ਆ ਜਿਹੜੀ ਉਹ ਕਥਾ ਕਰਦਾ। ਤੇ ਫਿਰ ਇਹਦੇ ਤੇ ਪਾਬੰਦੀ ਲਾਉਣ ਦਾ ਕੀ ਫਾਇਦਾ? ਜਾਂ ਸਕੂਲ ਕਾਲਜ ਜਿਹੜੇ ਉਹ ਬੰਦ ਕਰੋ, ਉਹਨਾਂ 'ਚ ਸਾਇੰਸ ਚੱਲਦੀ ਆ। ਮੰਨ ਲਓ ਸਾਡੇ ਕੋਲੇ ਮੋਬਾਈਲਾਂ, ਸਾਡੇ ਕੋਲੇ ਆ ਜਿਹੜਾ ਆਪਾਂ ਮੀਡੀਆ ਦੇ ਰਾਹੀਂ ਲੋਕਾਂ ਤਾਈਂ ਜਾ ਰਹੇ ਆ, ਅਕਸਰ ਇਹ ਹੈ ਤਾਂ ਸਾਇੰਸ ਨੇ ਹੀ ਪੈਦਾ ਕੀਤਾ ਹੈ।
ਹਾਂਜੀ।
ਤੇ ਅੱਛਾ, ਇਹ ਜਿਹੜੇ ਪਖੰਡੀ ਆ, ਪੂਛਾਂ ਪ੍ਰੇਤਾਂ ਜਿਹੜੇ ਵੀ ਕੰਮ ਕਰਨ ਵਾਲੇ ਆ, ਇਹਨਾਂ ਨੇ ਕੋਈ ਜਾਂ ਕਿਸੇ ਦੇ ਸਿਰ 'ਚ ਸਵਾਹ ਪਾਤੀ, ਜਾਂ ਕਿਸੇ ਨੂੰ ਰੋਟੀ 'ਚ ਪਾ ਕੇ ਖਵਾਤੀ, ਜਾਂ ਆਪਦੇ ਪਿੰਡੇ ਤੇ ਮਲ ਲਈ। ਇਹਨਾਂ ਨੇ ਅੱਜ ਤੱਕ ਸਮਾਜ ਨੂੰ ਦਿੱਤਾ ਕੀ ਆ? ਜਾਂ ਜ਼ਿਆਦੇ ਦਿਨ ਨਹਾਉਣਾ ਨਹੀਂ, ਉਹਦੇ ਨਾਲ ਦੇਖੋ ਵੀ ਆਪਣੇ ਸਰੀਰ ਤੇ ਵੀ ਠੀਕ ਨਹੀਂ ਹੈਗਾ, ਦੂਜੇ ਨੇੜ ਵਾਲੇ ਦੇ ਵੀ ਠੀਕ ਨਹੀਂ, ਬਿਮਾਰੀਆਂ ਫੈਲਣ ਦਾ ਕਾਰਨ ਬਣਦੇ ਆ। ਜੇ ਸਾਇੰਟਿਸਟ ਸਹੀ ਢੰਗ ਨਾਲ ਗੁਰਬਾਣੀ ਜਿਵੇਂ ਕਹਿੰਦੀ ਆ ਵੀ ਨਹਾਤੇ ਧੋਤੇ ਨਾਲ ਮਤਲਬ ਸਰੀਰ ਦੀ ਸ਼ੁੱਧਤਾ ਜ਼ਰੂਰੀ ਆ, ਤੇ ਉਹਦੇ ਨਾਲ ਹੀ ਜਿਹੜਾ ਪ੍ਰਮਾਤਮਾ ਉਹ ਬੰਦੇ ਦੇ ਵਿੱਚੋਂ ਹੀ ਜਦੋਂ ਵੀ ਪੈਦਾ ਹੋ ਸਕਦਾ ਹੈ। ਉਹ ਇਹ ਪ੍ਰਥਾ ਨੂੰ ਕੱਟਦੇ ਆ, ਇਹ ਕਹਿੰਦੇ ਆ ਵੀ ਇਹਨਾਂ ਨੂੰ ਫਾਇਦਾ, ਇਹ ਕਹਿੰਦੇ ਬਰਕਰਾਰ ਰੱਖਣੀ ਆ। ਲੜਾਈ ਇੱਥੇ ਹੀ ਆ ਵੀ ਇੱਕ ਅੰਧ ਵਿਸ਼ਵਾਸ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦਾ, ਇੱਕ ਬਰਕਰਾਰ ਰੱਖ ਕੇ ਉਹਦਾ ਫਾਇਦਾ ਲੈਣਾ ਚਾਹੁੰਦਾ ਬਸ। ਤੇ ਸਿਆਸੀ ਲਾਹਾ ਲੈਣ ਵਾਸਤੇ ਹੀ ਇਹ ਜਿਹੜਾ ਪ੍ਰਾਪਾਗੰਡਾ ਚੱਲ ਰਿਹਾ। ਤਾਂ ਅਖੀਰ ਦੇ ਵਿੱਚ ਮੈਂ ਇੱਕ ਹੋਰ ਸਾਰੇ ਲੋਕਾਂ ਤੱਕ ਵੀ ਇਹ ਗੱਲ ਦੱਸਣੀ ਚਾਹੁੰਦਾ ਵੀ ਦੇਖੋ, ਕੋਈ ਬੰਦਾ ਐਡਾ ਇੱਕ ਵਿਦਵਾਨ ਆ, ਕੀ ਉਹਨੂੰ ਕੋਈ ਰਿਸ਼ਤਾ ਨਹੀਂ ਹੁੰਦਾ? ਕੀ ਉਹ ਵਿਆਹ ਨਹੀਂ ਕਰਾ ਸਕਦਾ? ਉਹ ਕਿਉਂ ਇਸ ਤਰ੍ਹਾਂ ਦੇ ਜਿਹੜੇ ਅਪਰਾਧਿਕ ਕੰਮ ਆ, ਉਹ ਬਲਾਤਕਾਰ ਵਗੈਰਾ, ਉਹ ਕਿਉਂ ਕਰੂਗਾ? ਉਹ ਤਾਂ ਉਹ ਕਰਨ ਜਿਹੜੇ ਜਾਨਵਰ ਲੋਕ, ਜਿਨ੍ਹਾਂ ਨੂੰ ਸਮਝ ਨਹੀਂ ਹੈਗੀ। ਜਿਵੇਂ ਪਿੱਛੇ ਆ ਰਿਹਾ, ਮੈਂ ਉਂਗਲ ਨਹੀਂ ਕਰਨੀ ਚਾਹੁੰਦਾ, ਅਗਲਾ ਕਹੂਗਾ ਸਾਨੂੰ ਕਹਿ ਕੇ ਗਿਆ। ਅੱਛਾ, ਉਹ ਲੋਕ ਤਾਂ ਇੱਧਰ ਬੈਠੇ ਆ ਜਿਹੜੇ ਵਿਰੋਧ ਕਰਦੇ ਆ, ਬਲਾਤਕਾਰੀ ਲੋਕ ਤਾਂ ਉੱਧਰ ਬੈਠੇ ਆ, ਤੇ ਉਹ ਤਾਂ ਕਰਦੇ ਆ, ਤੇ ਜਿਹੜਾ ਆਪਦਾ ਕੰਮ ਕਰ ਰਿਹਾ ਉਹ ਉਹਦੇ ਵਿੱਚ ਹੀ ਉਹਨੂੰ ਲਿਜਾ ਕੇ ਤੇ ਉਹ ਕਹਿੰਦੇ ਆ ਵੀ ਕੋਈ ਇਹ ਨਾ ਹੋਵੇ ਵੀ ਕੋਈ ਕਿਸੇ ਨੂੰ ਕਹਿਣ ਜੋਗਾ ਨਾ ਰਵੇ ਵੀ ਬਸ ਠੀਕ ਹੀ ਆ, ਵੀ ਜਿਹੋ ਜਿਹੇ ਸਾਰੇ ਇੱਕੋ ਜਿਹੇ ਕਰਨਾ ਚਾਹੁੰਦੇ, ਰਲਾਉਣਾ ਚਾਹੁੰਦੇ ਇੱਕ ਦੂਜੇ ਨੂੰ।
ਇਹ ਗੁਰੂ ਨੂੰ ਜੋੜਦੇ ਆ।
ਹਾਂਜੀ, ਇਹ
ਇਹਨਾਂ ਨੂੰ ਲੋਕਾਂ ਨੂੰ ਜਿਹੜੇ ਹੈਗੇ ਚੰਗਾ ਨਹੀਂ ਲੱਗਦਾ।
ਇਹ ਚੰਗਾ
ਤਾਂ ਹੀ ਇਹ ਕੰਮ ਹੋ ਰਿਹਾ।
ਦੇਖੋ,
ਬਹੁਤ ਬਹੁਤ ਮਿਹਰਬਾਨੀ SATNAM SINGH ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।